ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਡੰਡੋਤ ਬੰਦਨ ਅਨੇਕ ਵਾਰ,
ਸਰਬ ਕਲਾ ਸਮਰੱਥ।
ਸਰਬ ਕਲਾ ਸਮਰੱਥ, ਦੋ ਲੰਜੇ ਰਖੋ ਪ੍ਰਭੂ ਨਾਨਕ ਦੇ ਕਰ ਹੱਥ।
ਦੋਲਨ
ਤੂੰ ਸੁਲਤਾਨ ਕਾ ਮੀਆਂ, ਤੇਰੀ ਕਵਨ ਬੜਾਈ, ਜੋ ਤੂੰ ਦੇਹ ਸੋ ਕਹਾ ਸੁਆਮੀ, ਮੈਂ ਮੂਰਖ ਕਹਿ ਨ ਜਾਈ। ਕਿਆਉ ਕਦੇ ਕਥੇ ਕਦ ਦੇਖਾਂ, ਮੈਂ ਅਕਥਨ ਕਥਨ ਜਾਈ। ਜੋ ਤੁਧ ਭਾਵੈ ਸੋਈ ਆਖਾ, ਚਿਲ ਤੇਰੀ ਵਡਿਆਈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਜੀ, ਜੋ ਤੇਰ੍ਹਵੀਂ ਅਸ਼ਟਪਦੀ ਹੈ, ਸ਼ਲੋਕ ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ।
ਸ਼ਲੋਕ। ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਬਤਰਨਹਾਰ।
ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨ ਹਾਰ। ਮਹਾਰਾਜ ਜੀ ਸਮਝਾ ਰਹੇ ਹਨ। ਇਹ ਸਾਰੀ ਪੌੜੀ ਨਿੰਦਕ ਦੀ ਹੈ ਵੀ ਨਿੰਦਕ ਕਿਆ ਕਿਆ ਕਰਦਾ ਹੈ, ਤੇ ਜੇ ਸੰਤਾਂ ਦੀ ਸ਼ਰਨ ਵਿੱਚ ਆਪਾਂ ਆ ਜਾਈਏ ਤਾਂ ਸਾਡਾ ਉਧਾਰ ਹੋ ਜਾਂਦਾ ਹੈ, ਆਪ ਪਾਉਣ ਤੋਂ ਸਾਡੇ ਚੱਕਰ ਤੋਂ ਅਸੀਂ ਬਚ ਜਾਂਦੇ ਹਾਂ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸੰਤ ਕੀ ਨਿੰਦਾ ਨਾਨਕ ਬਹੁਰ ਬਹੁਰ ਅਵਤਾਰ।
ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਹੁਣ ਜਿਹੜਾ ਸੰਤ ਦੇ ਇੱਕ ਤਾਂ ਸੰਤ ਦੀ ਸ਼ਰਨ ਵਿੱਚ ਆ ਗਿਆ, ਉਹਦਾ ਤਾਂ ਉਧਾਰ ਹੋ ਗਿਆ, ਮਹਾਰਾਜ ਜੀ ਕਹਿ ਰਹੇ ਸ਼ਲੋਕ ਦੇ ਅੰਦਰ। ਤੇ ਦੂਸਰਾ ਜਿਹੜਾ ਨਿੰਦਾ ਕਰਨੇ ਵਾਲਾ ਸੰਤ ਦੀ, ਕਹਿੰਦਾ ਮੁੜ ਮੁੜ ਕੇ ਮਹਾਰਾਜ ਕਹਿੰਦੇ ਜਨਮ ਮਰਨ ਵਿੱਚ ਪਾਈ ਰੱਖਦੇ ਹਨ ਉਹਨੂੰ। ਹੇ ਨਾਨਕ ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਹੈਗਾ ਅਸ਼ਟਪਦੀ, ਉਚਾਰ ਬੋਲੋ ਜੀ।
ਅਸ਼ਟਪਦੀ। ਸੰਤ ਕੈ ਦੋਖਨ ਆਰਜਾ ਕਟੈ।
ਅਸ਼ਟਪਦੀ ਵਿੱਚ ਮਹਾਰਾਜ ਜੀ ਅੱਠ ਵਜਿਆਂ ਦੀ ਹੁੰਦੀ ਹੈ ਤੇ ਅਸੀਂ ਚਾਰ ਵਜੇ ਮਹਾਰਾਜ ਕਿਰਪਾ ਕਰਦੇ ਹਾਂ। ਸੰਤ ਕੈ ਦੁਖਨ ਆਰਜਾ ਘਟੈ। ਸੰਤ ਦਾ ਜਿਹੜਾ ਦੁਖੀ ਹੈ ਨਾ, ਉਹਦੀ ਉਮਰ ਘਟ ਜਾਂਦੀ ਹੈ। ਸੰਤ ਅੱਗੇ ਬੋਲੋ, ਦੋ ਦੋ ਲਾਈਨਾਂ ਬੋਲੋ ਇਕੱਠੀਆਂ।
ਸੰਤ ਕੈ ਦੋਖਨ ਜਮ ਤੇ ਨਹੀਂ ਛੂਟੈ। ਸੰਤ
ਸੰਤ ਕੇ ਦੁੱਖ, ਜਿਹੜਾ ਸੰਤ ਕਾ ਦੁਖੀ ਹੈ, ਸੰਤ ਦੀ ਨਿੰਦਿਆ ਕਰਦਾ ਹੈ, ਉਹਦੀ ਕਿਤਾ ਆਰਜਾ ਘਟ ਜਾਂਦੀ। ਮਹਾਰਾਜ ਜੀ ਕਹਿੰਦੇ ਅੱਗੇ ਕਿਆ ਹੁੰਦਾ, ਸੰਤ ਕੇ ਦੁੱਖ ਜਮ ਤੇ ਨਹੀਂ ਛੂਟੈ। ਕਹਿੰਦੇ ਜਿਹੜਾ ਸੰਤਾਂ ਦੀ ਨਿੰਦਾ ਕਰਦਾ ਹੈ, ਦੋਸ਼ ਲਗਾਉਂਦਾ ਹੈ, ਜਿਹੜਾ ਜੀਵ ਜੰਮਾਂ ਤੋਂ ਨਹੀਂ ਛੁਟਕਾਰਾ ਹੁੰਦਾ, ਉਸ ਦਾ ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਦੋ ਦੋ
ਸੰਤ ਕੈ ਦੋਖਨ ਸੁਖ ਸਭ ਜਾਏ। ਸੰਤ ਕੈ ਦੁਖਨ ਨਰਕ ਮਹਿ ਪਾਏ।
ਸੰਤ ਕੇ ਦੁਖਨ ਸੁਖ ਸਭ ਜਾਏ।
ਜਿਹੜਾ ਸੰਤ ਦੀ ਦੋਖੀ ਹੈ ਨਾ, ਦੋਖੀ ਸੰਤ ਦਾ ਨਿੰਦਾ ਕਰਨੇ ਵਾਲਾ ਹੈ, ਉਹਦਾ ਜਿਹੜਾ ਸੁੱਖ ਹੈ, ਸਾਰਾ ਸੁੱਖ ਦੂਰ ਹੋ ਜਾਂਦਾ ਹੈ। ਅਤੇ ਸੰਤ ਕੈ ਦੁਖਨ ਨਰਕ ਮੈਂ ਪਾਏ। ਹੁਣ ਦੇਖਿਆ ਅੱਗੇ ਫਿਰ ਕਿਆ ਦੋਸ਼ ਹੈ ਉਹਦੇ ਲੱਗਦਾ, ਨਰਕਾਂ ਵਿੱਚ ਪਾਇਆ ਜਾਂਦਾ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੰਤ ਕੈ ਦੋਖਨ ਮਤ ਹੋਏ ਮਲੀਨ, ਸੰਤ ਕੈ ਦੋਖਨ ਸੋਭਾ ਤੇ ਹੀਨ।
ਹੁਣ ਸੰਤ ਦਾ ਜਿਹੜਾ ਦੋਖੀ ਹੈ, ਸੰਤ ਦੇ ਸੰਤ ਨੂੰ ਬੁਰਿਆਈ ਕਰਦਾ ਹੈ, ਨਿੰਦਾ ਕਰਦਾ ਹੈ, ਉਹਦੀ ਜਿਹੜੀ ਬੁੱਧੀ ਹੈ ਭ੍ਰਿਸ਼ਟ ਹੋ ਜਾਂਦੀ ਹੈ, ਮਲੀਨ ਹੋ ਜਾਂਦੀ ਹੈ। ਸੰਤ ਕੈ ਦੁਖਨ ਸੋਭਾ ਦੇ ਹੀਨ, ਤੇ ਜਿਹੜਾ ਜੀਵ ਹੈ ਉਹਦੀ ਕੋਈ ਵਡਿਆਈ ਸ਼ੋਭਾ ਨਹੀਂ ਕੋਈ ਕਰਦਾ ਹੈ, ਤੇ ਕਿਉਂਕਿ ਨਿੰਦਕ ਹੈ ਉਹ ਉਸ ਉਸ ਤੋਂ ਸਾਰਾ ਕਿਨਾਰਾ ਕਰਦੇ ਆ, ਸ਼ੋਭਾ ਤੋਂ ਰਹਿਤ ਹੋ ਜਾਂਦਾ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੰਤ ਕੇ ਹੱਥੈ ਕੋ ਰਖੈ ਨਾ ਕੋਏ, ਸੰਤ ਕੈ ਦੋਖਨ ਥਾਨ ਭ੍ਰਸ਼ਟ ਹੋਏ।
ਸੰਤ ਕੇ ਹੱਥ ਕੋ ਰਖੈ ਨਾ ਕੋਏ, ਸੰਤ ਕੇ ਦੁਖਨ ਥਾਨ ਭ੍ਰਸ਼ਟ ਹੋਏ। ਹੁਣ ਸੰਤ ਦਾ ਜਿਹੜਾ ਅਤੇ ਕਹਿੰਦਾ, ਅਤੇ ਦਾ ਮਤਲਬ ਹੈ ਫਿਟਕਾਰਿਆ ਜਾਂਦਾ ਹੈ, ਜਿਹੜਾ ਧੱਕਿਆ, ਜਿਹਨੂੰ ਧੱਕੇ ਦੇ ਦਿੰਦੇ, ਭੇਟਿਆ ਹੋਇਆ ਫਿਟਕਾਰਿਆ ਜਾਂਦਾ ਜਿਹੜਾ। ਸੰਤ ਕੈ ਦੁਖਨ, ਸੰਤ ਕੇ ਹੱਥ ਕੋ ਰੱਖੇ ਨਾ ਕੋਏ, ਜਿਹੜਾ ਸੰਤ ਨੇ ਫਿਟਕਾਰ ਦਿੱਤਾ, ਦੂਰ ਕਰ ਦਿੱਤਾ ਹੈ, ਉਸ ਉਹਦੀ ਉਹਨੂੰ ਕੋਈ ਬਚਾ ਨਹੀਂ ਸਕਦਾ ਹੈ। ਤੇ ਸੰਤ ਕੇ ਹੱਥ ਕੋ ਰੱਖੇ ਨਾ ਕੋਈ, ਸੰਤ ਕੇ ਦੁਖਨ ਥਾਨ ਭ੍ਰਸ਼ਟ ਹੋਏ। ਤੇ ਸੰਤ ਜੋ ਜਿਹੜਾ ਦੋਖੀ ਹੈ ਸੰਤ ਕਾ, ਉਹਦਾ ਜਿਹੜਾ ਸਥਾਨ ਹੈ, ਕਹਿ ਲਓ ਅੰਦਰ ਅੰਦਰ ਹੈ ਜਾਂ ਜਿੱਥੇ ਵੀ ਬੈਠਦਾ ਹੈ ਜਾਂ ਅੰਦਰ ਹੈ, ਉਸਨੇ ਬੁਰਾਈ ਕੋਈ ਗੱਲ ਸੋਚਣੀ, ਇਸ ਕਰਕੇ ਜਿਹੜਾ ਸਥਾਨ ਹੈ ਉਹ ਸਰੀਰ ਦੇ ਅੰਦਰ ਵੀ ਤੇ ਬਾਹਰ ਵੀ ਭ੍ਰਿਸ਼ਟ ਹੋ ਜਾਂਦਾ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੰਤ ਕਿਰਪਾਲ ਕਿਰਪਾ ਜੇ ਕਰੈ, ਨਾਨਕ ਸਤ ਸੰਗਤ ਨਿੰਦਕ ਭੀ ਧਰੈ।
ਹਾਂ, ਪਰੰਤੂ ਕਹਿੰਦੇ ਜੇ ਸੰਤ ਕਿਰਪਾਲੂ ਹੋ ਜਾਵੇ, ਆਪਣੀ ਕਿਰਪਾ ਕਰ ਦੇਵੇ, ਸੰਤ ਦੀ ਮੌਜ ਵਿੱਚ ਆ ਜਾਵੇ ਨਾ, ਸੰਤ ਕਿਰਪਾ ਕਰ ਦੇਵੇ, ਕਿਰਪਾਲੂ ਬਣ ਜਾਵੇ, ਫਿਰ ਕਿਆ ਹੁੰਦਾ? ਹੇ ਨਾਨਕ, ਸੰਤ ਸੰਗ ਨਿੰਦਕ ਵੀ ਤਰੈ। ਫਿਰ ਸੰਤਾਂ ਦਾ ਸੰਗ ਕਰਕੇ ਜਿਹੜਾ ਨਿੰਦਕ ਹੈ ਜੀਵ, ਉਹ ਵੀ ਤਰ ਸਕਦਾ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੰਤ ਕੇ ਦੋਖਨ ਤੇ ਮੁਖ ਪਵੈ, ਸੰਤ ਕੇ ਦੋਖਨ ਕਾਗ ਜਿਉ ਲਵੈ।
ਤੇ ਦੂਸਰਾ ਜੋ ਹੁਣ ਪਦਾ ਹੈ, ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਸੰਤ ਕੈ ਦੁਖਨ ਤੇ ਮੁਖ ਭਵੈ। ਜਿਹੜਾ ਸੰਤ ਕਾ ਦੋਖੀ ਹੈ, ਉਹਦਾ ਜਿਹੜਾ ਮੂੰਹ ਹੈ ਉਹ ਭੌ ਜਾਂਦਾ ਹੈ। ਭੌ ਜਾਣੇ ਦਾ ਮਤਲਬ ਹੈਗਾ ਬੁਰੇ ਪਾਸੇ ਵੱਲ ਉਹਦਾ ਮੂੰਹ ਹੋ ਜਾਂਦਾ ਹੈ ਤੇ ਬੁਰਿਆਈ ਕਰਦਾ ਰਹਿੰਦਾ ਹੈ। ਫਿਰ ਉਹ ਕੇ ਦੁਖਨ ਤੇ ਮੁਖ ਭਵੈ, ਮੁਖ ਉਹਦਾ ਬੁਰੇ ਪਾਸੇ ਹੋ ਜਾਂਦਾ ਹੈ। ਸੰਤ ਕੇ ਦੁਖਨ ਕਾਗ ਜਿਉ ਲਵੈ। ਜਿਹੜਾ ਸੰਤ ਕਾ ਦੋਖੀ ਹੈ ਉਹ ਕਾਂ ਵਾਂਗੂ ਜਿਹੜਾ ਕਾਂ ਕਾਂ ਕਰਦਾ ਰਹਿੰਦਾ ਹੈ, ਭਾਵ ਜਿਹੜਾ ਕੁਛ ਵੀ ਬੋਲਦਾ ਉਹ ਬਿਰਥਾ ਹੀ ਬੋਲਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੰਤਨ ਕੈ ਦੋਖਨ ਸਰਪ ਜੋਨ ਪਾਏ, ਸੰਤ ਕੈ ਦੋਖਨ ਤ੍ਰਿਗਦ ਜੂਨ ਕਰਮਾਏ।
ਹੁਣ ਸੰਤ ਕਾ ਜਿਹੜਾ ਦੋਖੀ ਹੈ ਉਹ ਮਹਾਰਾਜ ਜੀ ਕਹਿੰਦੇ ਕਿਆ ਕਹਿੰਦੇ, ਜਿਹੜਾ ਉਹਨੂੰ ਸਰਬ ਦੀ ਜੋਨ ਵਿੱਚ ਪਾ ਦਿੰਦੇ ਮਹਾਰਾਜ ਜੀ। ਸੰਤ ਭਾਈ ਸੰਤਾਂ ਜਿਹੜਾ ਦੋਖੀ ਹੈ, ਮਹਾਰਾਜ ਜੀ ਉਸ ਨੂੰ ਕਿਆ ਕਰਦੇ ਹੈ, ਸਰਬ ਜੋਨ ਦੇ ਵਿੱਚ ਪਾ- ਪਾਇਆ ਜਾਂਦਾ ਹੈ। ਤੇ ਸੰਤ ਕੇ ਦੁਖਨ ਤੇਰੀ ਜੋਨ ਕਰਮਾਏ। ਤੇ ਫਿਰ ਹੋਰ ਕਿਆ ਹੁੰਦਾ ਅੱਗੇ ਮਹਾਰਾਜ ਕਹਿੰਦੇ ਜਿਹੜਾ ਸੰਤ ਨੂੰ ਦੋਖੀ ਹੈ ਉਹ ਫਿਰ ਟੇਢੀਆਂ ਮੇਢੀਆਂ ਜਿਹੜੇ ਜੂਨਾਂ ਉਹਦੇ ਵਿੱਚ ਪਾਇਆ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੰਤ ਕੈ ਦੋਖਨ ਤ੍ਰਿਸ਼ਨਾ ਮਹਿ ਜਲੈ, ਸੰਤ ਕੈ ਦੋਖਨ ਸਭ ਕੋ ਛਲੈ।
ਹੁਣ ਜਿਹੜਾ ਮਹਾਰਾਜ ਜੀ ਕਹਿੰਦੇ ਤਿਰਗਤ ਜੂਨਾਂ ਵਾਲਾ ਉੱਪਰ ਹੈ ਜੀ, ਕਿਹਦੇ ਤਿਰਗਤ ਜੂਨਾਂ ਜਿਹੜੀਆਂ ਨਾ ਟੇਢੇ ਮੇਢੇ ਤੁਰਦੇ ਆ ਜੀਵ ਜੰਤੂ, ਕੀੜੇ ਆਦਿ ਹੁੰਦੇ ਆ ਛੋਟੇ, ਬਲ ਪਾ ਕੇ ਵਿੰਗ ਪਾ ਕੇ। ਤੋ ਮਹਾਰਾਜ ਕਹਿੰਦਾ ਜਿਹੜਾ ਸੰਤ ਦੀ ਨਿੰਦਾ ਕਰਦਾ ਹੈ ਉਹਨੂੰ ਆ ਇੱਦਾਂ ਦੀਆਂ ਜੂਨਾਂ ਮਿਲ ਜਾਂਦੀਆਂ ਹਨ। ਤੇ ਮਹਾਰਾਜ ਸਾਨੂੰ ਪ੍ਰਕਾਸ਼ ਦੇ ਰਹੇ, ਲਾਈਟ ਦੇ ਰਹੇ ਆਪਾਂ ਨੂੰ ਵੀ ਜੇ ਨਿੰਦਾ ਕਰੂਗਾ ਤਾਂ ਕਿਆ ਹੋਊਗਾ, ਜੇ ਤੂੰ ਕੋਈ ਗੁਣ ਗਾਊਗਾ ਤਾਂ ਕਿਆ ਹੋਊਗਾ। ਸੰਤ ਕੈ ਦੁਖਨ ਤ੍ਰਿਸ਼ਨਾ ਮੈਂ ਜਲੈ। ਹੁਣ ਜਿਹੜਾ ਸੰਤ ਦਾ ਦੁਖੀ ਹੈ ਉਹਦੇ ਵਿੱਚ ਤ੍ਰਿਸ਼ਨਾ ਦੀ ਅੱਗ ਵਿੱਚ ਸੜਦਾ ਰਹਿੰਦਾ ਹੈ ਉਹ। ਤੇ ਸੰਤ ਕੈ ਦੁਖਨ ਸਭ ਕੋ ਛਲੈ, ਤੇ ਸਭ ਨੂੰ ਛਲਦਾ ਰਹਿੰਦਾ ਹੈ, ਉਹ ਕਪਟੀ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੰਤ ਕੈ ਦੋਖਨ ਤੇਜ ਸਭ ਜਾਏ, ਸੰਤ ਕੈ ਦੋਖਨ ਨੀਚ ਨਚਾਏ।
ਹੁਣ ਸੰਤ ਦਾ ਜਿਹੜਾ ਦੋਖੀ ਹੈ ਉਹਦਾ ਜਿਹੜਾ ਤੇਜ ਹੈ, ਪ੍ਰਤਾਪ ਹੈ, ਨਸ਼ਟ ਹੋ ਜਾਂਦਾ ਹੈ। ਸੰਤ ਕੈ ਦੁਖਨ ਨੀਚ ਨਚਾਏ, ਉਹ ਨੀ ਇੰਨਾ ਨੀਚਾਂ ਤੋਂ ਵੀ ਨੀਚ ਹੋ ਜਾਂਦਾ ਹੈ ਤੇ ਇਨਸਾਨੀਅਤ ਤੋਂ ਗਿਰ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੰਤ
ਸੰਤ ਸੰਤ ਦੋਖੀ ਕਾ ਥਾਉ ਨ ਥਾਉ ਕੋ ਨਾਹੀ, ਨਾਨਕ ਸੰਤ ਪਾਵੈ ਤਾ ਉਹ ਵੀ ਗਤ ਪਾਏ।
ਹੁਣ ਮਹਾਰਾਜ ਜੀ ਦੱਸਦੇ ਹਨ, ਸੰਤ ਦੁਖੀ ਕਾ ਥਾਉ ਕੋ ਨਾਹਿ। ਕਹਿੰਦੇ ਹਨ ਇੱਕ ਤਾਂ ਉਹਨੂੰ ਕਿਤੇ ਵੀ ਢੋਈ ਨਹੀਂ ਮਿਲਦੀ, ਢੋਈ ਦੁਖੀ ਕੋ ਥਾਉ ਕੋ ਨਾਹਿ, ਭਾਵ ਉਹਨੂੰ ਕਿਤੇ ਵੀ ਢੋਈ ਨਹੀਂ ਮਿਲਦੀ ਹੈ। ਗੁਰੂ ਮਹਾਰਾਜ ਜੀ ਦੱਸਦੇ ਹਨ, ਨਾਨਕ ਸੰਤ ਭਾਵੈ ਤਾਂ ਉਹੀ ਵੀ ਗਤ ਪਾਏ। ਜੇ ਸੰਤਾਂ ਦੀ ਮੌਜ ਹੋਵੇ, ਮਰਜ਼ੀ ਵਿੱਚ ਆ ਜਾਣ, ਉਹ ਮਸਤੀ ਵਿੱਚ ਆ ਜਾਣ, ਮੌਜ ਵਿੱਚ ਆ ਜਾਣ, ਤਾਂ ਜਿਹੜਾ ਦੁਖੀ ਜੀਵ ਹੈ ਉਹ ਵੀ ਗਤੀ ਨੂੰ, ਸ਼ੁਭ ਗਤੀ ਨੂੰ ਪ੍ਰਾਪਤ ਹੋ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਤੀਸਰਾ ਪਦਾ ਹੈ ਜੋ ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ।
ਸੰਤ ਕਾ ਨਿੰਦਕ ਮਹਾ ਅਤਤਾਈ, ਸੰਤ ਕਾ ਨਿੰਦਕ ਖਿਨ ਟਿਕਨ ਨ ਪਾਈ।
ਜਿਹੜਾ ਸੰਤ ਦਾ ਨਿੰਦਕ ਹੈ, ਮਹਾਰਾਜ ਕਹਿੰਦੇ ਬੜਾ ਪਾਪੀ ਹੁੰਦਾ, ਅਤਿਤਾਈਆਂ ਕਰਦਾ ਹੈ। ਅਤਿਤਾਈ ਦਾ ਮਤਲਬ ਵਧੀਕੀਆਂ ਕਰਦਾ ਹੈ ਉਹ। ਸੰਤ ਕਾ ਨਿੰਦਕ ਖਿਨ ਟਿਕਣ ਨਾ ਪਾਈ। ਸੰਤ ਦਾ ਜਿਹੜਾ ਨਿੰਦਕ ਹੈ ਉਹ ਪਲ ਭਰ ਵਿੱਚ ਵੀ ਉਹਨੂੰ ਟਿਕਾਣਾ ਨਹੀਂ ਮਿਲਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੰਤ ਕਾ ਨਿੰਦਕ ਮਹਾ ਹਥਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ।
ਜਿਹੜਾ ਸੰਤ ਕਾ ਨਿੰਦਾ ਹੈ, ਨਿੰਦਾ ਕਰਨੇ ਵਾਲਾ ਹੈ, ਸੰਤ ਕਾ ਨਿੰਦਰ ਮਹਾ ਹਤਿਆਰਾ, ਮਹਾ ਹੱਤਿਆ ਕਰਨੇ ਵਾਲਾ ਹੈ। ਸੰਤ ਕਾ ਜਿਹੜਾ ਨਿੰਦਕ ਹੈ, ਮਹਾਰਾਜ ਕਹਿੰਦੇ ਮਹਾ ਹਤਿਆਰਾ, ਹਤਿਆਰਾ ਮਹਾ ਹੱਤਿਆ ਦਾ ਉਹਦੇ ਤੇ ਦੋਸ਼ ਲੱਗਦਾ ਹੈ। ਮਹਾ ਹੱਤਿਆ ਕਰਦੇ ਨੇ ਨਾ, ਆਪਾਂ ਕਿਸੇ ਦੀ ਹੱਤਿਆ ਕਰ ਦਈਏ ਤਾਂ ਆਪਾਂ ਕਹਿੰਦੇ ਵੀ ਉਹਨੇ ਫਲਾਣੇ ਹੱਤਿਆ ਕਰ। ਇਸ ਕਰਕੇ ਮਹਾਰਾਜ ਕਹਿੰਦੇ ਮਹਾ ਹਤਿਆਰਾ ਹੁੰਦਾ ਜਿਹੜਾ ਬੰਦਾ ਸੰਤ ਦੀ ਨਿੰਦਾ ਕਰਦਾ ਹੈ। ਤੇ ਸੰਤ ਕਾ ਨਿੰਦਕ ਪਰਮੇਸ਼ਰ ਮਾਰਾ, ਪਰਮੇਸ਼ਰ ਉਹਨੂੰ ਮਾਰ ਦਿੰਦਾ ਹੈ, ਭਾਵ ਉਹਨੂੰ ਸ਼ਰਾਪ ਦਿੰਦਾ ਹੈ। ਸੰਤ ਵੀ ਸ਼ਰਾਪ ਦੇ ਦਿੰਦਾ ਹੈ ਤੇ ਮਹਾਰਾਜ ਵੀ ਸ਼ਰਾਪ ਦਿੰਦਾ ਹੈ, ਤੇ ਉਹਨੂੰ ਕਿਤੇ ਢੋਈ ਨਹੀਂ ਫਿਰ ਮਿਲਦੀ ਹੁੰਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੰਤ ਕਾ ਨਿੰਦਕ ਰਾਜ ਦੇ ਹੀਨ, ਸੰਤ ਕਾ ਨਿੰਦਕ ਦੁਖਿਆ ਔਰ ਦੀਨ।
ਹੁਣ ਜਦੋਂ ਪਰਮੇਸ਼ਰ ਨੇ ਵੀ ਉਸਨੂੰ ਸ਼ਰਾਪ ਸ਼ਰਾਪ ਕਰਤਾ, ਸ਼ਰਾਪ ਪਿਆ ਹੋਇਆ, ਦੂਰ ਕਰ ਦਿੱਤਾ, ਦੂਰ ਹੋ ਗਿਆ ਉਸ ਪਰਮੇਸ਼ਰ ਕੋਲੋਂ ਵੀ। ਸੰਤ ਕਾ ਨਿੰਦਕ ਰਾਜ ਤੇ ਹੀਨ, ਵੀ ਜਿਹੜਾ ਰਾਜ ਹੈ ਉਹ ਤੋਂ ਵੀ ਰਾਜ ਭਾਗ ਤੋਂ ਵੀ ਹੀਣ ਹੋ ਜਾਂਦਾ ਹੈ। ਕਹਿਣਾ ਜਿਹੜਾ ਉਹਦਾ ਤੇਜ ਪ੍ਰਤਾਪ ਹੈ ਉਹ ਘਟ ਜਾਂਦਾ ਹੈ। ਸੰਤ ਕਾ ਨਿੰਦਕ ਦੁਖੀਆ ਅਰ ਦੀਨ, ਸੰਤ ਕਾ ਨਿੰਦਕ ਹੈ ਜਿਹੜਾ ਦੁਖੀ ਹੁੰਦਾ ਰਹਿੰਦਾ ਹਰ ਟਾਈਮ ਉਹ, ਅਰ ਦੀਨ, ਦੀਨ ਦਾ ਮਤਲਬ ਕੰਗਾਲ ਹੋ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੰਤ ਕੇ ਨਿੰਦਕ ਕੋ ਸਰਬ ਰੋਗ, ਸੰਤ ਕੇ ਨਿੰਦਕ ਕੋ ਸਦਾ ਵਿਜੋਗ।
ਹਾਂ, ਹੁਣ ਸ- ਜਦੋਂ ਆਪਾਂ ਨਿੰਦਿਆ ਕਰਦੇ ਨਾ ਕਿਸੇ ਦੀ, ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕਿਆ ਕਰ ਰਹੇ ਹਾਂ, ਪਰ ਲੇਕਿਨ ਅਸੀਂ ਜਿਹੜਾ ਇਹ ਬੁਰਾ ਕੰਮ ਕਰਨਾ ਹੈ, ਨਿੰਦਿਆ ਦਾ ਮਾੜੀ ਹੈ। ਮਹਾਰਾਜ ਨੇ ਨਿੰਦਾ ਭਲੀ ਕਿਸੇ ਨਾਹੀ, ਮੂਰਖ ਮੁਗਲ ਮੁਗਧ ਕਰਨ, ਮੂੰਹ ਕਾਲੇ ਜਿਨ੍ਹਾਂ ਨਿੰਦਕਾਂ, ਨਰਕੇ ਘੋਰ ਪਵਨ। ਉਚਾਰਨ ਕਰੋ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸੰਤ ਕਾ ਨਿੰਦਕ ਕੋ ਸਰਬ ਰੋਗ। ਹੁਣ ਜਦੋਂ ਨਿੰਦਾ ਕਰਦਾ ਰਹਿੰਦਾ ਨਾ, ਇੱਕ ਤਰ੍ਹਾਂ ਬੰਦਾ ਰੋਗੀ ਹੋ ਜਾਂਦਾ ਹੈ, ਰੋਗੀ ਉਹ ਰੋਗੀ ਹੋ ਗਿਆ, ਫਿਰ ਸਾਰੇ ਰੋਗ ਉਹਨੂੰ ਚਿੰਬੜ ਜਾਂਦੇ ਹਨ, ਲੱਗ ਜਾਂਦੇ ਹਨ। ਸੰਤ ਕੇ ਨਿੰਦਕੋ ਸਦਾ ਵਿਯੋਗ, ਉਹ ਵਿਯੋਗੀ ਹੋ ਜਾਂਦਾ ਹੈ ਰੱਬ ਵੱਲੋਂ ਵੀ, ਸ਼ੁਭ ਗੁਣਾਂ ਤੋਂ ਵੀ, ਸੱਚੇ ਮਿੱਤਰਾਂ ਕੋਲੋਂ ਵੀ। ਉਚਾਰਨ ਕਰੋ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਭਾਵ ਜਿਹੜਾ ਵਿਛੋੜਾ ਪੈ ਜਾਂਦਾ ਉਹਨੂੰ ਚੰਗੇ ਪਾਸੇ ਤੋਂ, ਤੇ ਬੁਰਾ ਰਸਤਾ ਉਹਨੇ ਬੁਰਾ ਪਕੜ ਲਿਆ ਹੈ। ਜਦ ਆਪਾਂ ਬੁਰੇ ਰਸਤੇ ਚੱਲੂਗੇ, ਜਿਹੜੀ ਚੰਗਿਆਈ ਹੈ ਉਹ ਸਾਡੇ ਕੋਲ ਕੋਹਾਂ ਦੂਰ ਚਲੀ ਜਾਂਦੀ ਹੈ। ਉਚਾਰਨ ਕਰੋ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸੰਤ ਕੀ ਨਿੰਦਾ ਦੁਖ ਮਹਿ ਦੋਖ, ਨਾਨਕ ਸੰਤ ਪਾਵੈ ਤਾ ਉਸ ਕਾ ਵੀ ਹੋਏ ਮੋਖ।
ਸੰਤ ਕਾ ਨਿੰਦਿਆ, ਸੰਤ ਦੀ ਨਿੰਦਿਆ ਕਰਦਾ। ਮਹਾਰਾਜ ਸਾਹਿਬ ਜੀ ਕਹਿੰਦੇ, ਸੰਤ ਕੀ ਨਿੰਦਾ ਦੋਖ ਮੈਂ ਦੋਖ, ਪਾਪਾਂ ਵਿੱਚੋਂ ਵੱਡਾ ਪਾਪ ਹੈ। ਹੁਣ ਦੇਖੋ ਕਿਆ ਕਹਿ ਰਹੇ ਮਹਾਰਾਜ ਜੀ, ਨਿੰਦਾ ਕਰਨੀ ਨਾ ਸੰਤ ਦੀ। ਹੁਣ ਸੰਤ ਦਾ ਸੰਤ ਆਪ ਪਰਮੇਸ਼ਰ ਵਿੱਚ ਮਿਲਿਆ ਵਾ ਹੁੰਦਾ, ਉਹਦੀ ਉਹਦੀ ਨਿੰਦਾ ਕਰੋਗੇ ਤਾਂ ਸਾਡੇ ਤਾਂ ਕਸ਼ਟ ਹੀ ਆਣੀ ਓ ਆਣੀ ਹੁੰਦੀ ਹੈ ਫਿਰ। ਤਾਂ ਫਿਰ ਮਹਾਰਾਜ ਜੀ ਕਹਿੰਦੇ ਸੰਤ ਕੀ ਨਿੰਦਾ ਅਹ ਪਾਪਾਂ ਵਿੱਚੋਂ ਵੀ ਵੱਡਾ ਪਾਪ ਹੈ। ਪਰ ਗੁਰੂ ਮਹਾਰਾਜ ਜੀ ਸਮਝਾ ਰਹੇ ਹਨ, ਜੇ ਸੰਤ ਨੂੰ ਭਾ ਜਾਵੇ, ਨਾਨਕ ਸੰਤ ਭਾਵੈ ਤਾਂ ਉਸਦਾ ਵੀ ਹੋਏ ਮੋਖ। ਜੇ ਸੰਤ ਆਪਣੀ ਮੌਜ ਵਿੱਚ ਆ ਜਾਵੇ ਜਾਂਦੀ ਹੈ। ਉਚਾਰਨ ਕਰੋ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਚੌਥਾ ਪਦਾ ਹੈ ਜੋ ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ।
ਸੰਤ ਕਾ ਦੋਖੀ ਸਦਾ ਅਪਵਿੱਤ, ਸੰਤ ਕਾ ਦੋਖੀ ਕਿਸੇ ਕਾ ਨਹੀਂ ਮਿੱਤ।
ਹਾਂ, ਚੌਥਾ ਪਦਾ ਮਹਾਰਾਜ ਜੀ ਸਮਝਾਉਂਦੇ ਹਨ, ਉਪਦੇਸ਼ ਕਰ ਰਹੇ ਹਨ ਮਹਾਰਾਜ ਜੀ ਸਾਨੂੰ ਗੁਰਬਾਣੀ ਰਾਹੀਂ, ਤਾਂ ਕਿ ਸਾਡਾ ਜਿਹੜਾ ਮਨ ਹੈ ਬੁਰਾਈਆਂ ਕਰਦਾ ਹੈ ਜਾਂ ਬੈਰੀ ਮਿੱਤਰ ਬਣਾਉਂਦਾ ਹੈ, ਬੁਰੇ ਪਾਸੇ ਤੁਰਿਆ ਹੋਇਆ, ਉਹ ਚੰਗੇ ਪਾਸੇ ਨੂੰ ਤੁਰੋਗੇ। ਗੁਰੂ ਮਹਾਰਾਜ ਜੀ ਚਾਹੁੰਦੇ ਹੈ ਵੀ ਜਿਹੜੇ ਮੇਰੇ ਜੀਵ ਹੈ, ਮੇਰੇ ਬੱਚੇ ਹੈ, ਉਹ ਆਪਣੇ ਘਰ ਨੂੰ, ਘਰ ਵਾਲੇ ਪਾਸੇ ਨੂੰ ਆ ਜਾਣ, ਨਾ ਕਿ ਜਿਹੜਾ ਚੋਰਾਂ ਦੇ ਮਗਰ ਨਹੀਂ। ਆਪਾਂ ਇਹ ਚੋਰ ਹੈ ਜਿਹੜੇ ਇਹ ਦੇਹੀ ਮੈਂ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨੀ ਬੂਝੈ, ਕੋਈ ਨਾ ਸੁਣੈ ਪੁਕਾਰਾ।
ਬਾਝ ਗੁਰੂ ਡੁੱਬਾ ਸੰਸਾਰ, ਗੁਰੂ ਦੇ ਬਗੈਰ ਜਿਹੜਾ ਨਾ ਅਸੀਂ ਡੁੱਬਦੇ ਜਾਂਦੇ ਹਾਂ। ਤੋ ਸੰਤ ਕਾ ਦੋਖੀ ਕਿਆ ਸਦਾ ਆਪ ਮਿੱਤ, ਮਤਲਬ ਜਿਹੜੀ ਬੁੱਧੀ ਹੈ ਜਿਹੜੀ ਮਲੀਨ ਹੁੰਦੀ ਹੈ, ਭੈੜੀ ਹੁੰਦੀ ਹੈ। ਸੰਤ ਕਾ ਦੋਖੀ ਕਿਸੇ ਦਾ ਨਹੀਂ ਮਿੱਤ, ਸੰਤ ਦਾ ਜਿਹੜਾ ਦੋਖੀ ਹੈ ਉਹ ਕਿਸੇ ਦਾ ਮਿੱਤਰ ਨਹੀਂ ਬਣ ਸਕਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੰਤ ਸੰਤ ਕੇ ਦੋਖੀ ਕੋ ਡਾਨ ਲਾਗੈ, ਸੰਤ ਕੇ ਦੋਖੀ ਕੋ ਸਭ ਤਿਆਗੈ।
ਡਾਂਟ ਕਹਿੰਦੇ ਡੰਡ ਲੱਗਦਾ, ਸਜ਼ਾ ਮਿਲਦੀ ਹੈ। ਡਾਂਟ ਕਹਿੰਦੇ ਡੰਡ ਨੂੰ, ਸਜ਼ਾ ਨੂੰ। ਹੁਣ ਜਿਹੜਾ ਸੰਤ ਦੀ ਨਿੰਦਾ ਕਰਦਾ ਹੈ, ਦੋਖੀ ਹੈ, ਉਹ ਮਹਾਰਾਜ ਕਹਿੰਦੇ ਉਹਨੂੰ ਕਿਤੇ ਡੰਡ ਲੱਗਦਾ ਹੈ। ਅੱਗੇ ਹੋਰ ਕਿਆ ਕਹਿੰਦੇ ਆ, ਸੰਤ ਕੇ ਦੋਖੀ ਕੋ ਸਭ ਤਿਆਗੈ। ਤੇ ਹੁਣ ਉਹਦਾ ਤਿਆਗ ਵੀ ਸਾਰੇ ਕਰ ਦਿੰਦੇ ਵੀ ਇਹ ਤਾਂ ਬਈ ਸੰਤਾਂ ਦਾ ਦੋਖੀ ਹੈ, ਰੱਬ ਦਾ, ਰੱਬ ਦੇ ਵਿਰੋਧ, ਸੰਤਾਂ ਦੇ ਵਿਰੁੱਧ ਚੱਲ ਰਿਹਾ ਹੈ, ਤੇ ਸਾਰੇ ਉਹਦਾ ਤਿਆਗ ਕਰ ਦਿੰਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੰਤ ਕਾ ਦੋਖੀ ਮਹਾ ਅਹੰਕਾਰੀ, ਸੰਤ ਕਾ ਦੋਖੀ ਸਦਾ ਵਿਕਾਰੀ।
ਸੰਤ ਦਾ ਜਿਹੜਾ ਦੋਖੀ ਹੈ ਮਹਾ ਅਹੰਕਾਰੀ ਹੁੰਦਾ। ਅਹੰਕਾਰੀ ਕਹਿੰਦੇ ਆ ਮਤਲਬ ਆਕੜ ਖਾਨ, ਆਕੜ ਖਾਂ ਵੀ ਬੜਾ ਆਕੜ ਖਾਂ ਬਣ ਜਾਂਦਾ ਵੀ ਮੇਰੇ ਵਰਗਾ ਸ਼ਾਇਦ ਹੈ ਨਹੀਂ ਕੋਈ ਸੰਸਾਰ ਦੇ ਵਿੱਚ। ਉਹਨੂੰ ਕਹਿੰਦੇ ਸੰਤ ਕਾ ਦੋਖੀ ਮਹਾ ਅਹੰਕਾਰੀ, ਆਕੜ ਖਾਂ ਹੋ ਜਾਂਦਾ ਹੈ। ਉਹ ਨਿੰਦਿਆ ਦੇ ਵਿੱਚ ਇੰਨਾ ਫਸ ਜਾਂਦਾ ਹੈ ਨਾ ਉਹ ਵੀ ਸ਼ਾਇਦ ਮੇਰੇ ਵਰਗਾ ਕੋਈ ਨਹੀਂ ਹੈਗਾ। ਸੰਤ ਕਾ ਦੋਖੀ ਸਦਾ ਵਿਕਾਰੀ, ਤੇ ਸਦਾ ਉਹ ਉਹਦਾ ਜਿਹੜਾ ਜੀਵਨ ਹੈ ਵਿਕਾਰਾਂ ਵਾਲਾ ਤੇ ਵਿਕਾਰਾ ਵਿਕਾਰੀ ਹੋ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੰਤ ਕਾ ਦੋਖੀ ਜਨਮੈ ਮਰੈ, ਸੰਤ ਕਾ ਸੰਤ ਕੀ ਦੁਖ ਨਾ ਸੁਖ ਤੇ ਟਰੈ।
ਸੰਤ ਕਾ ਜਿਹੜਾ ਦੋਖੀ ਹੈ, ਸੰਤ ਕਾ ਦੋਖੀ ਜਨਮੈ ਮਰੈ, ਕਹਿੰਦਾ ਉਹ ਜੰਮਦਾ ਵੀ ਹੈ ਤੇ ਮਰਦਾ ਰਹਿੰਦਾ ਹੈ ਉਹ। ਸੰਤ ਕਾ ਦੋਖੀ ਜਨਮੈ ਮਰੈ, ਸੰਤ ਕੀ ਦੁੱਖ ਨਾ ਸੁਖ ਤੇ ਟਰੈ। ਜਿਹੜੀ ਸੰਤ ਦਾ ਦੋਸ਼ੀ ਹੈ, ਨਿੰਦਾ ਹੈ, ਨਿੰਦਕ ਹੈ, ਉਹ ਇੱਕ ਸੁੱਖਾਂ ਤੋਂ ਵੀ ਵਾਂਝਾ ਹੋ ਜਾਂਦਾ ਹੈ। ਸੁੱਖ ਤੇ ਟਰੈ, ਟਰੈ ਸੁੱਖ ਹੈ ਜਿਹੜੇ ਕੋਹਾਂ ਦੂਰ ਚਲੇ ਜਾਂਦੇ ਉਹਦੇ ਕੋਲੋਂ, ਸੁੱਖ ਦੇ ਪ੍ਰਾਪਤੀ ਨਹੀਂ ਹੁੰਦੇ, ਸੁੱਖਾਂ ਤੋਂ ਵਾਂਝਾ ਰਹਿ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੰਤ ਕੇ ਦੋਖੀ ਕੋ ਨਾਹੀ ਠਾਉ, ਨਾਨਕ ਸੰਤ ਪਾਵੈ।
ਤਾ ਲਏ ਮਿਲਾਏ।
ਸੰਤ ਕੀ ਦੁੱਖ ਨਾ ਸੁਖ ਤੇ ਟਰੈ, ਤੇ ਜਿਹੜੇ ਸੁੱਖ ਹੈ ਉਹ ਕੋਲੋਂ ਦੂਰ ਹੋ ਜਾਂਦੇ ਨੇ, ਵਾਂਝਾ ਰਹਿ ਜਾਂਦਾ ਹੈ। ਸੰਤ ਕੇ ਦੁਖੀ ਕੋ ਨਾਹੀ ਠਾਉ। ਸੰਤ ਜਿਹੜਾ ਦੁਖੀ ਹੈ, ਨਿੰਦਾ ਕਰਦਾ ਹੈ, ਉਹਨੂੰ ਕੋਈ ਟਿਕਾਣਾ ਨਹੀਂ ਮਿਲਦਾ ਹੈ। ਸੰਤ ਕੇ ਦੁਖੀ ਕੋ ਨਾਹੀ ਠਾਉ, ਨਾਨਕ ਸੰਤ ਭਾਵੇ ਦਾ ਲੈ ਮਿਲਾਏ। ਹੁਣ ਮਹਾਰਾਜ ਜੀ ਸਮਝਾ ਰਹੇ ਹਨ, ਹੇ ਨਾਨਕ, ਜੇ ਸੰਤ ਨੂੰ ਭਾ ਜਾਵੇ, ਉਹਨੂੰ ਚੰਗਾ ਲੱਗ ਜਾਵੇ, ਕਿਉਂਕਿ ਉਹਨੂੰ ਦਇਆ ਆ ਜਾਂਦੀ ਹੈ, ਆਪਣੀ ਦਇਆ ਦੇ ਦਇਆ ਦੇ ਵਿੱਚ ਆ ਜਾਂਦਾ, ਸੰਤ ਮੌਜ ਵਿੱਚ ਆ ਜਾਂਦਾ ਹੈ। ਵੀ ਉਸਦਾ ਵੀ ਦੇਖੋ, ਨਿੰਦਕ ਦਾ ਵੀ ਭਲਾ ਕਰਨੇ ਵਾਲੇ ਦੇਖੋ ਕਿਹੜੇ ਕੈਸੇ ਕੈਸੇ ਮਹਾਰਾਜ ਮਹਾਂਪੁਰਸ਼ ਹੈ। ਸੰਤ ਕੇ ਦੁਖੀ ਕੋ ਨਾਹੀ ਠਾਉ, ਕੋਈ ਟਿਕਾਣਾ ਨਹੀਂ ਮਿਲ ਸਕ ਮਿਲਦਾ ਹੈ। ਪਰ ਜੇ ਸੰਤ ਨੂੰ ਭਾ ਜਾਵੇ, ਉਹਨੂੰ ਚੰਗਾ ਲੱਗ ਜਾਵੇ, ਤਾਂ ਨਾਨਕ ਸੰਤ ਭਾਵੇ ਦਾ ਲੈ ਮਿਲਾਏ, ਤਾਂ ਜਿਹੜਾ ਉਹ ਜੀਵ ਹੈ ਦੂਰ ਹੋਇਆ ਹੋਇਆ ਹੈ ਪਰਮੇਸ਼ਰ ਤੋਂ, ਵਾਹਿਗੁਰੂ ਜੀ ਤੋਂ ਉਹਦੇ ਨਾਲ ਮਿਲਾ ਲੈਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਹੁਣ ਜੋ ਇਹ ਕਥਾ ਬਾਰੇ ਦੀ ਚਾਰ ਪਦੇ ਹੈ, ਮਹਾਰਾਜ ਗੁਰੂ ਦੀ ਕਿਰਪਾ ਦੇ ਨਾਲ ਸੰਪੂਰਨ ਹੋਏ ਹਨ। ਤੋ ਸਾਡੇ ਕੋਲੋਂ, ਉਚਾਰਨ ਕਰਦੇ ਕੋਲੋਂ, ਬੱਚਿਆਂ ਕੋਲੋਂ ਅਨੇਕਾਂ ਗਲਤੀਆਂ ਰਹਿ ਜਾਂਦੀਆਂ ਹਨ। ਬੱਚੇ ਅਸੀਂ ਅਣਜਾਣ ਬੱਚੇ ਆਪ ਜੀ ਦੇ, ਸਾਨੂੰ ਖਿਮਾ ਕਰ ਦੇਣਾ ਵਾਹਿਗੁਰੂ ਜੀ, ਤੇ ਬਾਣੀ ਸੋਚ ਕੇ ਪ੍ਰਵਾਨ ਕਰ ਲੈਣੀ। ਸੱਚਖੰਡ ਵਿਖੇ ਆਪ ਜੀ ਦਾ ਕੋਟਨ ਕੋਟ ਸ਼ੁਕਰਾਨਾ ਧੰਨਵਾਦ ਕਰਦੇ ਹਾਂ ਜੀ। ਤੇ ਬੱਚਿਆਂ ਦਾ ਧੰਨਵਾਦ ਜੋ ਦਰਬਾਰ ਸਾਹਿਬ ਵਿੱਚ ਆਉਂਦੇ ਹਨ, ਜੋ ਬਾਹਰੋਂ ਸੁਣਦੇ ਹਨ, ਉਹਨਾਂ ਦਾ ਵੀ ਧੰਨਵਾਦ ਹੈ। ਤੇ ਕਥਾ ਨੂੰ ਵਿਰਾਮ ਦਿੰਦੇ ਹਾਂ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।